ਜੇਤ ਕਸਮਦੀ ਨੋਰ ਅਰਸਹੁ ਪੁਰਸਹੁ ਤਉਦ ਦਿੱਤੇ ਸੱਚੇ ਬਾਦਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਬਾਦਸ਼ਾਹ ਸਿਰ ਸ਼ਾਹ ਦੇ ਸ਼ਾਹ ਜਿਸ ਫਾਸ ਬੈਠਿਆ ਸੋਹੀ ਹੈ ਸਬਨੋ ਗਾਵੇ ਸਾ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਟੁੱਟੀ ਮਲਾ ਪੰਜਵਾ ਘਰ ਪੰਜਵਾ ਦੁਪਦੇ ਇੱਕ ਓੰਕਾਰ ਸਤਗੁਰ ਪ੍ਰਸਾਦ ਐਸੋ ਗੁਣ ਮੇਰੋ ਪ੍ਰਭ ਜੀ ਕੀ ਪੰਜ ਧੋਖ ਆਰਾਮ ਰੋ ਤਰਤੇ ਸਭ ਦੂਰ ਕੀਨ ਅਸੋ ਗੁਣ ਮੇਰੋ ਪ੍ਰਭ ਜੀ ਕੀਨਾ ਪੰਜ 도ਖਿਆ ਰੰਗ ਰੋਗ ਇਹ ਤਰਤੇ ਸਭ ਦੂਰ ਕੀਨ ਰਹਾਉ ਬੰਧਨ ਤੋਰ ਛੋੜ ਵਿਖਿਆ ਤੇ ਗੁਰੂ ਕੋ ਸ਼ਬਦ ਮੇਰਾ ਹੀ ਅਧਿਨ ਰੂਪ ਅਨਰੂਪ ਮੋਰ ਕਛਨਾ ਵਿਚਾਰਿਓ ਪ੍ਰੇਮ ਕਹਿਓ ਮੋਹਿ ਹਰ ਰੰਗ ਪੀਨ ਪੇਖਿਓ ਲਾਲਣ 파ਟ ਦੀ ਚਖੋਏ ਆਨੰਦ ਜਿਤਾ ਹਰਖੇਪਤੀਨ ਤਿਸਹੀ ਕੋ ਗ੍ਰਹ ਸੋਈ ਪ੍ਰਭ ਨਾਨਕ ਸੋ ਠਾਕੁਰ ਤਿਸਹੀ ਕੋ ਧੀਨ ਪਿਖਿਓ ਲਾਲਣ ਪਾਠ ਵਿਚ ਖੋਇ ਅਨੰਦ ਚਿਤਾ ਹਰਖੀਂ ਪਤੀਨ ਤਿਸਹੀ ਕੋ ਗ੍ਰਹ ਸੋਈ ਪ੍ਰਭ ਨਾਨਕ ਕੁਰ ਤੇ ਸਹੀ ਕੋ ਧੀਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ